ਹਾਂਜੀ, ਕੌਣ ਬੋਲ ਰਹੇ ਜੀ?
ਕਮਲਜੀਤ ਹੇਅਰ ਬੋਲ ਰਿਹਾ ਜੀ। ਹਾਂ, ਮੈਂ ਮੁਕਤਸਰ ਸਾਹਿਬ ਦੇ ਮੇਰੇ ਨੇੜੇ ਮੇਰਾ ਪਿੰਡ ਹੈ ਜੀ, ਸੋਹਣਗੜ੍ਹ ਰੱਤੇਵਾਲ, ਡਿਸਟ੍ਰਿਕਟ ਫਿਰੋਜ਼ਪੁਰ 'ਚ ਹੈ ਪਿੰਡ।
ਸੋਹਣਗੜ੍ਹ। ਜੀ ਜੀ, ਕੀ ਕਹਿਣਾ ਚਾਹੋਗੇ ਜਿਵੇਂ ਭਾਜਪਾ ਦੇ ਲੀਡਰਾਂ ਦੇ ਖਿਲਾਫ ਇਸ ਵੇਲੇ ਕਿਸਾਨ ਭੁਗਤ ਰਹੇ ਆ, ਵਿਰੋਧ ਕਰ ਰਹੇ ਭਾਜਪਾ ਦੇ ਲੀਡਰਾਂ ਦਾ, ਤੁਹਾਨੂੰ ਕੀ ਲੱਗਦਾ ਵਾ ਵੀ ਇਹਦਾ ਭਾਜਪਾ ਦੀ ਚੋਣ ਪ੍ਰਚਾਰ ਤੇ ਕਿੰਨਾ ਕੁ ਅਸਰ ਪਊਗਾ ਇਸ ਚੀਜ਼ ਦਾ?
ਹਾਂਜੀ। ਅ ਬਿਲਕੁਲ ਪੈ ਰਿਹਾ ਜੀ। ਮੈਂ ਆਪਣੇ ਹਲਕੇ ਦੀ ਜੇ ਗੱਲ ਕਰਾਂ, ਮੇਰਾ ਹਲਕਾ ਗੁਰੂ ਹਰਸਹਾਏ ਹੈ, ਤਾਂ ਗੁਰੂ ਹਰਸਹਾਏ ਦੇ ਵਿੱਚ ਸਾਡੇ ਰਾਣਾ ਗੁਰਮੀਤ ਸਿੰਘ ਸੋਢੀ ਸਾਡੇ ਐਮ ਐਲ ਏ ਰਹੇ ਨੇ, ਤੇ ਰਾਣਾ ਗੁਰਮੀਤ ਸਿੰਘ ਸੋਢੀ ਦਾ ਕਾਫੀ ਇੱਥੇ ਤਕੜਾ ਨੈਟਵਰਕ ਸੀਗਾ ਪਿੰਡ ਦੇ ਵਿੱਚ, ਲੋਕਾਂ ਦੇ ਨਾਲ ਜਿਹੜਾ ਡਾਇਰੈਕਟ ਰਿਲੇਸ਼ਨ ਸੀਗੇ, ਦੋ ਵਾਰ ਤਿੰਨ ਵਾਰ ਇੱਥੋਂ ਵਿਧਾਇਕ ਰਹੇ ਨੇ, ਤਾਂ ਬਹੁਤ ਉਹਨਾਂ ਦੇ ਫੈਮਿਲੀਅਰ ਰਿਲੇਸ਼ਨ ਸੀ ਸਾਰੇ ਹਲਕੇ ਦੇ ਵਿੱਚ।
ਹੂੰ
ਤੇ ਅੱਜ ਉਹਨਾਂ ਨੇ ਇੱਥੇ ਪਿੰਡ ਸਾਡੇ ਚੋਣ ਪ੍ਰਚਾਰ ਤੇ ਆਉਣਾ ਸੀ, ਤਾਂ ਬੜੀ ਹੈਵੀ ਸਿਕਿਉਰਿਟੀ ਦੇ ਨਾਲ ਉਹਨਾਂ ਨੂੰ ਆਉਣਾ ਪਿਆ, ਤੇ ਉਹਨਾਂ ਨੂੰ ਸੁਣਨ ਵਾਸਤੇ ਲੋਕ ਵੀ ਨਹੀਂ ਗਏ। ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਤਾਂ ਹੈ, ਇਹ ਤਾਂ ਬਿਲਕੁਲ ਮੰਨਣਾ ਪੈਣਾ ਹੈਗਾ।
ਹੂੰ
ਤੇ ਅਸਰ ਜਿਹੜਾ ਹੈਗਾ ਕਿਸਾਨੀ ਅੰਦੋਲਨ ਦੇ ਨਾਲ ਵਿਰੋਧ ਦਾ, ਬੀਜੇਪੀ ਦੇ ਜਿਹੜਾ ਚੋਣ ਪ੍ਰਚਾਰ ਤੇ ਅਸਰ ਤਾਂ ਪੈ ਰਿਹਾ, ਕਾਫੀ ਪੈ ਰਿਹਾ।
ਹੂੰ
ਇੱਕ ਮੈਂ ਵੀਡੀਓ ਸੋਸ਼ਲ ਮੀਡੀਆ ਤੇ ਦੇਖੀ ਸੀਗੀ ਭਾਈ ਰਾਹੁਲ ਦੀ, ਉਹ ਰਾਹੁਲ ਸਿੱਧੂ ਸਾਡੇ ਨਾਲ ਸਾਡੇ ਵਕੀਲ ਭਾਈਚਾਰਾ ਹੀ ਸਾਡੇ ਚੋਂ ਹੀ ਸੀ ਨੇ, ਤੇ ਉਹਦਾ ਵੀ ਜਿਹੜਾ ਹੈਗਾ ਸਾਡੀ ਕੋਰਟ ਦੇ ਵਿੱਚ ਵੀ ਬਾਕੀ ਸਾਰੇ ਵਕੀਲ ਸਾਥੀਆਂ ਨੇ ਵੀ ਉਹਨੂੰ ਬੁਰਾ ਮਨਾਇਆ ਕਿ ਨਹੀਂ ਜਾਣਾ ਚਾਹੀਦਾ ਸੀ ਤੈਨੂੰ, ਰਾਹੁਲ ਨੂੰ, ਕਿ ਉਹ ਵੀਡੀਓ ਵੀ ਇੱਕ ਸੋਸ਼ਲ ਮੀਡੀਆ ਤੇ ਦਿਖ ਰਹੀ ਹੈਗੀ ਹੈ ਕਿ ਲੋਕ ਕਹਿ ਰਹੇ ਹੈਗੇ ਆ ਕਿ ਤੂੰ ਗਲਤ ਕੀਤਾ ਹੈਗਾ, ਨਹੀਂ ਜਾਣਾ ਚਾਹੀਦਾ ਸੀ, ਬੀਜੇਪੀ ਜੁਆਇਨ ਨਹੀਂ ਕਰਨੀ ਚਾਹੀਦੀ ਸੀ।
ਹੂੰ ਹੂੰ ਹੂੰ
ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਤਾਂ ਹੈ।
ਹੂੰ ਸੋ ਸੋ ਤੁਹਾਨੂੰ ਲੱਗਦਾ ਵਾ ਕਿ ਪਿੰਡਾਂ ਦੇ ਵਿੱਚੋਂ ਭਾਜਪਾ ਨੂੰ ਬਹੁਤ ਘੱਟ ਵੋਟ ਪਊਗੀ ਜੇ ਪਈ ਤੇ,
ਬਿਲਕੁਲ, ਹਾਂ, ਮੈਨੂੰ ਇਹੀ ਲੱਗਦਾ ਕਿ ਪਿੰਡਾਂ 'ਚੋਂ ਬਹੁਤ ਘੱਟ ਵੋਟ।
ਪਰ ਇਹਦਾ ਸ਼ਹਿਰਾਂ 'ਚ ਉਲਟਾ ਅਸਰ ਵੀ ਪੈ ਸਕਦਾ ਵੀ ਸ਼ਹਿਰੀ ਵੋਟ ਜ਼ਿਆਦਾ ਭੁਗਤ ਜਾਵੇ ਭਾਜਪਾ ਦੇ ਉਮੀਦਵਾਰਾਂ ਨੂੰ?
ਪਤਾ ਨਹੀਂ ਜੀ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ, ਮੈਨੂੰ ਉਹਦੇ ਬਾਰੇ ਨਹੀਂ ਪਤਾ ਜੀ।
ਓਕੇ।
ਹਾਂਜੀ।
ਸੋ ਵੈਸੇ ਇਸ ਜਿਹੜੀ ਕਿਸਾਨਾਂ ਦੀ ਸਟ੍ਰੈਟਜੀ ਆ, ਕੀ ਇਹਦੇ ਨਾਲ ਤੁਸੀਂ ਸਹਿਮਤ ਜੇ ਕਿ ਇਸ ਤਰ੍ਹਾਂ ਭਾਜਪਾ ਦੇ ਨੇਤਾਵਾਂ ਦਾ ਘਿਰਾਓ ਕੀਤਾ ਜਾਵੇ, ਉਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿੱਤਾ ਜਾਵੇ, ਜਾਂ ਵੋਟ ਦੇ ਜ਼ਰੀਏ ਆਪਣੀ ਤਾਕਤ ਦਾ ਇਜ਼ਹਾਰ ਕਰਨਾ ਚਾਹੀਦਾ?
ਫੋਰਸੀਬਲੀ ਨਹੀਂ ਰੋਕਣਾ ਚਾਹੀਦਾ। ਤਾਂ ਉਹ ਗੁੱਸਾ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਤਾਂ ਹੈ ਕਿ ਇਹਨਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈਗੀ ਹੈ, ਸਾਡੇ ਨਾਲ ਜਿਹੜਾ ਹੈਗਾ ਧੋਖਾ ਹੋਇਆ ਹੈਗਾ, ਤਾਂ ਉਹਦੇ ਵਾਸਤੇ ਫਿਰ ਇਹਨਾਂ ਕੋਲੇ ਹੋਰ ਜ਼ਰੀਆ ਵੀ ਕੀ ਹੈਗਾ ਕਿ ਵਿਰੋਧ ਕਰਨ ਦਾ।
ਹੂੰ ਹੂੰ
ਪਰ ਠੀਕ ਹੈ, ਅਗਰੈਸਿਵ ਨਹੀਂ ਹੋਣਾ ਚਾਹੀਦਾ ਤੇ ਜਿਹੜਾ ਪੀਸਫੁਲੀ।
ਕਮਲਜੀਤ, ਕਿਉਂਕਿ ਅੱਜ ਤੁਸੀਂ ਸਾਡੇ ਨਾਲ ਟੀਵੀ ਤੇ ਜੁੜੇ ਜੇ, ਫੇਸਬੁੱਕ ਤੇ ਜੁੜੇ ਜੇ, ਮੈਨੂੰ ਦੱਸੋਗੇ ਮਾੜਾ ਜਿਹਾ ਕਿ ਤੁਸੀਂ ਕਿਸ ਤਰ੍ਹਾਂ ਦੀ ਫਾਰਮਿੰਗ ਕਰਦੇ ਹੋ ਉੱਥੇ ਮੁਕਤਸਰ ਦੇ ਨੇੜੇ?
ਸੰਧੂ ਸਾਹਿਬ, ਮੈਂ ਵਕਾਲਤ ਕਰਦਾ ਰਿਹਾ ਹੈਗਾ ਪੰਦਰਾਂ ਸਾਲ, ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ, ਤੇ ਮੈਂ ਪੰਦਰਾਂ ਦੇ ਵਿੱਚ ਮੈਂ ਆਪਣੀ ਡੇਢ ਦੋ ਲੱਖ ਰੁਪਏ ਮਹੀਨੇ ਦੀ ਵਕਾਲਤ ਛੱਡ ਕੇ ਆਰਗੈਨਿਕ ਫਾਰਮਿੰਗ ਵਾਲੇ ਪਾਸੇ ਨੂੰ ਆਇਆ ਹੈਗਾ।
ਹੂੰ
ਮੈਂ ਵੀਹ ਏਕੜ ਦੇ ਵਿੱਚ ਇੱਕ ਮਾਡਲ ਫਾਰਮ ਹੈ ਜਿੱਥੇ ਮੈਂ ਲੋਕਾਂ ਨੂੰ ਟ੍ਰੇਨਿੰਗ ਵੀ ਦਿੰਦਾ ਹੈਗਾ, ਸਸਟੇਨੇਬਲ ਐਗਰੀਕਲਚਰ ਤੇ ਮੈਂ ਕੰਮ ਕਰਦਾ ਹੈਗਾ।
ਓਕੇ।
ਮੈਂ ਜ਼ਹਿਰ ਮੁਕਤ ਖੇਤੀ ਤੇ ਪਿਛਲੇ ਦਸਾਂ ਸਾਲਾਂ ਤੋਂ ਕੰਮ ਕਰ ਰਿਹਾ।
ਮੈਂ ਇੱਥੇ ਟ੍ਰੇਨਿੰਗ ਵੀ ਦਿੰਦਾ, ਮੇਰਾ ਟ੍ਰੇਨਿੰਗ ਇੰਸਟੀਚਿਊਟ ਹੈਗਾ ਮੁਕਤਸਰ ਸਾਹਿਬ ਦੇ ਕੋਲੇ ਮੇਰੇ ਪਿੰਡ ਸੋਹਣਗੜ੍ਹ ਰੱਤੇਵਾਲਾ ਦੇ ਵਿੱਚ।
ਹੂੰ ਤੇ ਫਸਲਾਂ ਕੀ ਕੀ ਬੀਜਦੇ ਤੁਸੀਂ?
ਫਸਲਾਂ ਜੀ ਟੋਟਲ ਪੰਜਾਹ ਤੋਂ ਉੱਪਰ ਫਸਲਾਂ ਹੋ ਜਾਂਦੀਆਂ ਨੇ ਮੇਰੇ ਕੋਲੇ। ਬਾਇਓਡਾਇਵਰਸਿਟੀ ਤੇ ਮੈਂ ਬਹੁਤ ਕੰਮ ਕੀਤਾ। ਮੇਰੇ ਖੇਤ ਦੇ ਵਿੱਚ ਟੋਟਲ ਇੱਕ ਸੌ ਪੰਜਾਹ ਸਪੀਸੀਜ਼ ਨੇ ਪੇੜਾਂ ਦੀਆਂ, ਜਿਹਦੇ ਵਿੱਚੋਂ ਜਿਹਦੇ ਵਿੱਚੋਂ ਅਗਾਂਹ ਫਰਦਰ ਪੈਂਤੀ ਨੀਅਰ ਅਬਾਊਟ ਚਾਲੀ ਚਾਲੀ ਸਪੀਸੀਜ਼ ਤਾਂ ਮੇਰੇ ਕੋਲ ਇਕੱਲੇ ਫਰੂਟ ਦੀਆਂ ਨੇ।
ਅੱਛਾ। ਓ
ਤਾਂ ਮੇਰੇ ਕੋਲੇ ਜਿਹੜਾ ਮਾਰਕੀਟਿੰਗ ਵੀ ਕੋਈ ਇਸ਼ੂ ਨਹੀਂ ਹੈ, ਮੈਂ ਆਪਣੇ ਫਾਰਮ ਤੋਂ ਹੀ ਸਾਰਾ ਸਮਾਨ ਸੇਲ ਕਰਦਾ ਹਾਂ। ਇਕੋ ਫਾਰਮ ਟੂਰਿਜ਼ਮ ਹੈ, ਮੇਰੇ ਕੋਲੇ ਲੋਕ ਇੱਥੇ ਆਉਂਦੇ ਨੇ ਤੇ ਮੈਂ ਸਸਟੇਨੇਬਲ ਐਗਰੀਕਲਚਰ ਤੇ ਕੰਮ ਕਰ ਰਿਹਾ ਬੇਸਿਕਲੀ, ਕਿ ਜਿਹੜਾ ਪੰਜਾਬ ਹੈਗਾ ਬਹੁਤ ਵੱਡੇ ਕ੍ਰਾਈਸਿਸ ਦੇ ਵਿੱਚ ਹੈ, ਸੋਇਲ ਦਾ ਕ੍ਰਾਈਸਿਸ ਬੜਾ ਜ਼ਬਰਦਸਤ ਕ੍ਰਾਈਸਿਸ ਹੈ।
ਸੋ ਸੋ ਝੋਨਾ ਕਣਕ ਵਾਲੇ ਪਾਸੇ ਤੋਂ ਪਰਾਂ ਹੋਏ ਜੇ ਤੁਸੀਂ?
ਬਿਲਕੁਲ ਜੀ ਬਿਲਕੁਲ, ਮੈਨੂੰ ਦਸ ਸਾਲ ਹੋ ਗਏ ਜੀ ਮੈਂ ਆਪਣੇ ਖੇਤ ਦੇ ਵਿੱਚ ਝੋਨਾ ਨਹੀਂ ਲਾਇਆ, ਦਸ ਸਾਲ ਹੋ।
ਓ ਓਕੇ, ਬਹੁਤ ਚੰਗਾ ਲੱਗਾ ਕਮਲਜੀਤ, ਤੁਸੀਂ ਸਾਡੇ ਨਾਲ ਜੁੜੇ।
ਹਾਂਜੀ।